ਨਹੀਂ ਬੋਲੇ, ਬੋਲ ਤਾਂ ਤੂੰ ਰਿਹਾ, ਤੂੰ ਕਹਿੰਦਾ ਪੰਜਾਬ ਖਾਲੀ ਕਰਤਾ ਇਹਨਾਂ ਨੇ, ਠੱਗਾਂ ਨੇ, ਇਹਨਾਂ ਨੇ ਆਹ ਕਰ ਲਿਆ, ਉਹ ਕਰ ਲਿਆ।
ਨਹੀਂ ਬੋਲਣਾ ਉਹਨਾਂ ਨੇ ਪਹਿਲਾਂ ਉਹਨਾਂ ਨੇ ਉਹਨਾਂ ਨੇ ਸਾਰਾ ਕੁਝ ਉਹਨਾਂ ਨੇ ਉਹਨਾਂ
ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕੇ ਵੀ ਉਹ ਸੱਚ ਬੋਲਦੇ ਕਿ ਝੂਠ ਬੋਲਦੇ?
ਯਾਰ ਤੇਰੇ ਕੋਲ ਕਿਹੜਾ ਥਰਮਾਮੀਟਰ ਆ? ਤੂੰ ਮੈਨੂੰ ਕਹਿ ਦੇਣਾ, ਮੇਰੇ ਕੋਲ ਤਾਂ ਇਹ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਸੁੱਟਤਾ ਸਾਰਾ ਕੁਝ, ਮੇਰੇ ਕੋਲ ਤਾਂ ਇਹ ਪ੍ਰੂਫ ਹੈ। ਕਰਨਾ ਕਰ ਲੂੰਗਾ, ਜਾ ਉਹ। ਹਾਂ ਬੋਲ, ਹੁਣ ਬੋਲ, ਚਲਾ ਲੈ, ਹੁਣ ਬੋਲ, ਬੋਲ ਕੀ ਕਹਿਣਾ?
ਤੂੰ ਸਾਡੇ ਖਿਲਾਫ ਅੱਜ ਵੀ ਤੂੰ ਸਾਡੇ ਖਿਲਾਫ ਵੀਡੀਓ ਪਾਈ, ਗੱਲ ਸੁਣ,
ਲੱਤਾਂ ਭਾਰ ਨਹੀਂ ਚੱਲਦੀਆਂ। ਤੂੰ ਮੇਰੀ ਗੱਲ ਸੁਣ, ਤੂੰ ਕਹਿਣਾ ਲੱਤਾਂ ਭਾਰ ਜਾਂਦੇ, ਬੋਲ ਤੂੰ ਕੀ ਕਰਵਾਉਣਾ ਹੁਣ ਦੱਸ, ਬੋਲ ਕੀ ਕਰਨਾ?
ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ।
ਜਾ ਵਗ ਜਾ ਕੋਰਟ ਤੇ, ਤੂੰ ਮਰਵਾਉਣਾ ਵੀ ਤੂੰ ਕਹਿੰਦਾ ਲੱਤਾਂ।
ਭਾਨਾ ਸਿੱਧੂ ਅਤੇ ਇੱਕ ਟਰੈਵਲ ਏਜੰਟ ਵਿਚਾਲੇ ਮੁੜ ਤੋਂ ਖੜਕ ਪਈ ਏ। ਟਰੈਵਲ ਏਜੰਟ ਨੇ ਭਾਨਾ ਸਿੱਧੂ ਨੂੰ ਫੋਨ ਕਰਕੇ ਉਸ ਉੱਪਰ ਗਲਤ ਇਲਜ਼ਾਮ ਲਗਾਉਣ ਦੇ ਇਲਜ਼ਾਮ ਲਾਏ ਨੇ। ਭਾਨਾ ਸਿੱਧੂ ਦਾ ਕਹਿਣਾ ਹੈ ਕਿ ਇਲਜ਼ਾਮ ਉਸ ਨੇ ਨਹੀਂ ਸਗੋਂ ਲੋਕਾਂ ਵੱਲੋਂ ਲਾਏ ਗਏ। ਇਸ ਦੌਰਾਨ ਦੋਵਾਂ ਵਿਚਾਲੇ ਖੂਬ ਤੂੰ ਤੂੰ ਮੈਂ ਮੈਂ ਵੀ ਹੋਈ, ਜਿਸ ਤੋਂ ਬਾਅਦ ਟਰੈਵਲ ਏਜੰਟ ਨੇ ਭਾਨਾ ਸਿੱਧੂ ਖਿਲਾਫ ਪਰਚਾ ਦਰਜ ਕਰਵਾਉਣ ਦੀ ਗੱਲ ਵੀ ਆਖੀ। ਟਰੈਵਲ ਏਜੰਟ ਮੁਤਾਬਕ ਭਾਨਾ ਸਿੱਧੂ ਨੇ ਇੱਕ ਪੱਖ ਸੁਣ ਕੇ ਹੀ ਉਸ ਨੂੰ ਠੱਗ ਕਹਿ ਦਿੱਤਾ, ਜਦਕਿ ਉਸ ਖਿਲਾਫ ਸ਼ਿਕਾਇਤ ਕਰਨ ਵਾਲੇ ਵਿਅਕਤੀ ਕੋਲ ਕੋਈ ਵੀ ਸਬੂਤ ਨਹੀਂ ਹੈ।
ਹਾਂਜੀ
ਹੈਲੋ,
ਹਾਂਜੀ
ਭਾਨਾ ਗੱਲ ਕਰਦਾ?
ਹਾਂਜੀ,
ਭਾਨੇ ਨਾਲ ਗੱਲ ਕਰਾ ਦਿਓ।
ਭਾਨੇ ਬੋਲਦਾ ਬਾਈ, ਬੋਲੋ, ਕੌਣ ਬੋਲਦਾ?
ਭਾਨੇ, ਫੋਨ ਨਾ ਕੱਟੀ,
ਹੂੰ
ਠੀਕ ਹੈ? ਮੈਂ ਸਕਾਈਵਰਡ ਤੋਂ ਗੱਲ ਕਰਦਾ, ਠੀਕ ਹੈ?
ਇੱਕ ਮਿੰਟ ਖੜ ਜਾ।
ਹਾਂ ਹਾਂ
ਹਾਂ
ਭਾਨੇ, ਐਂ ਕਰ, ਰਿਕਾਰਡਿੰਗ ਲਾ ਲੈ, ਮੈਂ ਵੀ ਰਿਕਾਰਡਿੰਗ ਲਾਈ ਵੀ ਹੈ ਨਾ।
ਹਾਂ ਹਾਂ
ਭਾਨੇ, ਰਿਕਾਰਡਿੰਗ ਲਾ ਲਈ ਹੈ ਨਾ।
ਹਾਂ ਹਾਂ
ਸੋ ਪਤਾ ਕਿਆ, ਦੇਖ, ਆਪਾਂ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਹੈ, ਗੱਲ ਪੂਰੀ ਹੋਣੀ ਚਾਹੀਦੀ ਹੈ, ਕੱਟੀ ਨਾ ਫੋਨ,
ਹੂੰ
ਠੀਕ ਹੈ?
ਹੂੰ
ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਠੱਗੀ ਮਾਰੀ ਹੈ, ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਠੱਗੀ ਮਾਰ ਲਈ, ਇਹਨਾਂ ਦੇ ਪੈਸੇ ਵਾਪਸ ਕਰ ਦਿਓ, ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ,
ਹੂੰ
ਇਹੀ ਕਿਹਾ।
ਹੂੰ
ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਏ ਵੇ ਕਾਗਜ਼ਾਂ ਤੇ? ਸਾਡਾ ਪੱਖ ਸੁਣਿਆ
ਨਹੀਂ, ਉਹ ਗ- ਉਹਨਾਂ ਨੇ ਕਿਹਾ, ਉਹਨਾਂ ਨੇ ਉਹਨਾਂ ਨੇ ਵੀਡੀਓ 'ਚ ਕਿਹਾ, ਮੈਂ ਥੋੜ੍ਹਾ ਕਿਹਾ, ਉਹਨਾਂ ਨੇ ਕਿਹਾ ਵੀ ਐਡਿਟ ਕੀਤੇ ਹੋਏ ਨੇ।
ਨਹੀਂ, ਤੂੰ ਇੱਕ ਪੱਖ ਸੁਣ ਕੇ ਸਾਡੀ ਐਡੀ ਵੱਡੀ, ਸਾਡੇ ਕੋਲ ਅੱਠ, ਮੇਰੀ ਮੇਰੀ ਗੱਲ ਤਾਂ ਸੁਣ।
ਨਹੀਂ ਉਹਨਾਂ ਨੇ ਮੇਰੀ ਗੱਲ ਸੁਣ, ਮੇਰੇ ਤੇਰੇ ਤੇਰੇ ਮੇਰੇ ਦੇ ਘਰੇ ਪੂਰੀ ਕਚਹਿਰੀ ਲੱਗਦੀ ਆ, ਮੇਰੇ ਘਰੇ ਲੋਕ ਆਏ ਨੇਗੇ।
ਉਹ ਕਚਹਿਰੀ ਲੱਗਦੀ ਹੈ, ਫਿਰ ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਕਰ ਦੂਗਾ, ਦੂਆ ਪੱਖ ਨਹੀਂ ਸੁਣਨਾ ਹੁੰਦਾ।
ਨਹੀਂ ਦੂਆ ਪੱਖ ਯਾਰ ਮੂਹਰੇ ਉਹਨਾਂ ਪੱਖ ਉਹਨਾਂ ਕੋਲੇ ਰੱਖ ਦੇ, ਤੂੰ ਆਪਦਾ ਰੱਖ ਦੇ ਪੱਖ ਉੱਤੇ ਵੀਡੀਓ, ਤੂੰ ਰੱਖ ਦੇ ਪੱਖ ਉੱਤੇ ਲਾਈਵ 'ਚ, ਤੂੰ ਰੱਖ ਦੇ ਵੀ ਸਾਡਾ ਆਹ ਪੱਖ ਆ ਭਾਈ।
ਅੱਛਾ,
ਹਾਂ
ਫਿਰ ਮਤਲਬ ਕੋਈ ਸੱਚਾ ਹੋਵੇ ਝੂਠਾ ਹੋਵੇ, ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ।
ਨਹੀਂ, ਕੰਪਨੀ ਨੂੰ ਕਿਉਂ ਬੰਦਿਆਂ ਨੇ ਕਿਹਾ, ਮੈਂ ਤੁਹਾਨੂੰ ਕਿਹਾ, ਉਹਨਾਂ ਨੇ ਕਿਹਾ ਕੰਪਨੀ, ਉਹਨਾਂ ਨੇ ਬੰਦਿਆਂ ਨੇ ਵੀ ਉਹ ਬੰ- ਸਾਹਮਣੇ ਕਿਹਾ ਬੰਦਿਆਂ ਨੇ, ਉਹ ਕਹਿੰਦੇ ਵੀ ਸਾਡੇ ਨਾਲ ਆਹ ਕੰਮ ਹੋਇਆ।
ਨਹੀਂ ਬੋਲੇ, ਬੋਲ ਤਾਂ ਤੂੰ ਰਿਹਾ, ਤੂੰ ਕਹਿੰਦਾ ਪੰਜਾਬ ਖਾਲੀ ਕਰਤਾ ਇਹਨਾਂ ਨੇ, ਠੱਗਾਂ ਨੇ, ਇਹਨਾਂ ਨੇ ਆਹ ਕਰ ਲਿਆ, ਉਹ ਕਰ ਲਿਆ।
ਨਹੀਂ ਬੋਲਣਾ ਉਹਨਾਂ ਨੇ ਪਹਿਲਾਂ ਉਹਨਾਂ ਨੇ ਉਹਨਾਂ ਨੇ ਸਾਰਾ ਕੁਝ ਉਹਨਾਂ ਨੇ ਉਹਨਾਂ ਨਾਂ ਲੈ ਕੇ ਉਹਨਾਂ ਨੇ ਦੱਸਿਆ। ਇੱਥੇ ਤਾਂ ਘੱਟੋ ਘੱਟ ਹਜ਼ਾਰ ਬੰਦਾ ਸੀਗਾ ਅੱਜ।
ਨਹੀਂ, ਹਜ਼ਾਰ ਬੰਦਾ, ਉਹ ਮੇਰੀ ਗੱਲ ਸੁਣ, ਹਜ਼ਾਰ ਬੰਦਾ ਹੋਵੇ, ਚੱਲ ਸਾਡੇ ਕੋਲ ਦਸ ਹਜ਼ਾਰ ਬੰਦਾ ਹੋਊਗਾ, ਬੰਦਿਆਂ ਦੀ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਮੇਰੀ ਗੱਲ ਸੁਣ, ਤੈਂ ਉਹਨਾਂ ਦੀ ਤੈਂ ਉਹਨਾਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀ ਹੈ, ਠੱਗੀ ਮਾਰੀ ਹੈ, ਕੋਈ ਕੁਝ ਕੀਤਾ?
ਯਾਰ ਉਹਨਾਂ ਕੋਲੇ ਪ੍ਰੂਫ ਹੈ, ਉਹ ਕਹਿੰਦੇ ਦਿਖਾ ਰਹੇ ਨੇ, ਉਹ ਵਿੱਚ ਦਿਖਾ ਰਹੇ ਨੇ ਕਾਗਜ਼, ਉਹ ਲਈ ਫਿਰਦੇ ਉਹਨਾਂ ਦਾ ਕਾਗਜ਼ ਦੇਖ ਲਓ।
ਫਿਰ ਤੇਰੇ ਤੇਰੇ ਕੋਲ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ?
ਮੇਰੇ ਕੋਲੇ ਕੀ, ਉਹਨਾਂ ਕੋਲੇ ਪ੍ਰੂਫ ਹੈ, ਜਿਹੜੇ ਬੰਦੇ ਨੇ ਉਹਨਾਂ ਕੋਲੇ ਪ੍ਰੂਫ ਹੈ, ਮੇਰੇ ਕੋਲੇ ਕੀ ਪ੍ਰੂਫ ਹੈ?
ਤੇਰੇ ਕੋਲ ਕਿਹੜਾ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕੇ ਵੀ ਉਹ ਸੱਚ ਬੋਲਦੇ ਕਿ ਝੂਠ ਬੋਲਦੇ?
ਯਾਰ ਤੇਰੇ ਕੋਲੇ ਕਿਹੜਾ ਥਰਮਾਮੀਟਰ ਹੈ? ਤੂੰ ਮੈਨੂੰ ਕਹਿ ਦੇਣਾ ਮੇਰੇ ਕੋਲ ਤਾਂ ਇਹ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਸੁੱਟਤਾ ਸਾਰਾ ਕੁਝ। ਮੇਰੇ ਕੋਲ ਤਾਂ ਇਹ ਪ੍ਰੂਫ ਹੈ, ਮੇਰੇ ਕੋਲ ਤਾਂ ਇਹ ਪ੍ਰੂਫ ਹੈ ਕਿ ਕੋਈ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ, ਤਿੰਨ ਸੌ ਕਾਲਜ ਬੰਦ ਹੋ ਗਿਆ, ਚਾਰ ਯੂਨੀਵਰਸਿਟੀਆਂ ਘਾਟੇ ਤੁਰੇ ਫਿਰਦੇ ਨੇ। ਮੇਰੇ ਕੋਲ ਤਾਂ ਇਹ ਪ੍ਰੂਫ ਹੈ, ਮੇਰੇ ਕੋਲ ਤਾਂ ਇਹ ਪ੍ਰੂਫ ਹੈ, ਮੇਰੇ ਕੋਲ ਤਾਂ, ਮੈਂ ਤੈਨੂੰ ਗੱਲ ਨਾ ਪ੍ਰੂਫ ਵਾਲੀ ਗੱਲ ਸੁਣ ਲੈ ਮਿੱਤਰਾ, ਇੱਕ ਮਿੰਟ, ਮਰਜ਼ਾਦਾ ਦੀ ਰਹੀ ਗੱਲ ਕਰਦਾ, ਸੁਣ ਮੇਰੀ ਗੱਲ।
ਤਿੰਨ ਸੌ ਕਾਲ। ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਉਹ ਗੱਲ ਸੁਣ, ਗੱਲ ਸੁਣ ਮੇਰੀ।
ਜਿਹੜਾ ਐਡਾ ਵੱਡਾ ਤਾਮਜਾਮ ਐਡ ਤੇ ਲਾ ਰਹੇ ਹਾਂ ਆਪਾਂ, ਐਡਾ ਵੱਡਾ ਪ੍ਰਮੋਸ਼ਨਾਂ ਤੇ ਲਾ ਰਹੇ ਹਾਂ, ਇਹ ਪੈਸਾ ਦਸ ਹਜ਼ਾਰ ਰੁਪਇਆ, ਵੀਹ ਹਜ਼ਾਰ ਰੁਪਏ ਦਾ ਕੰਮ ਅਸੀਂ ਕਰਦੇ ਲਾਉਣੇ ਆ ਵੀਹ ਵੀਹ ਲੱਖ ਦੀਆਂ ਫਾਈਲਾਂ। ਮੈਂ ਜੇ ਤੂੰ ਕਹੀ ਜਾਂਦਾ, ਮੈਂ ਸਾਰਿਆਂ ਨੂੰ ਕਹਿਣਾ,
ਉਹ ਯਾਰ ਚਾਹੇ ਚਾਹੇ ਅਸੀਂ ਚਾਹੇ ਅਸੀਂ ਚਾਲੀ ਲੱਖ ਲਈਏ, ਅਸੀਂ ਆਪਣੇ ਤਜਰਬੇ ਦਾ ਲੈਂਦੇ ਆ।
ਚਾਹੇ ਯਾਰ ਸੌ ਲੱਖ ਚ ਲਾ ਲਾ ਯਾਰ, ਮੇਰੇ ਕਹਿੰਦੇ ਮੈਨੂੰ ਕੋਈ ਚੱਕਰ ਨਹੀਂ, ਠੀਕ ਆ ਨਾ ਗੱਲ?
ਮੇਰੀ ਗੱਲ ਸੁਣ, ਤੂੰ ਉਰੇ ਡਾਕਟਰਾਂ ਨੂੰ ਕਹਿਣ ਲੱਗ ਜਾ ਵੀ ਇੱਕ ਵੀ ਇੱਕ ਡਾਕਟਰ ਪੰਜਾਹ ਰੁਪਏ ਚ ਦਵਾਈ ਦਿੰਦਾ, ਇੱਕ ਉਹਦੇ ਚ, ਉਹ ਇੱਕ ਤੇਰਾ ਉਹ ਇੱਕ ਤੇਰੇ ਤੇ ਜਿਹੜਾ ਚੈਨੀ।
ਹਾਂ ਯਾਰ ਮੈਨੂੰ ਨਹੀਂ ਪਤਾ ਯਾਰ, ਇਹ ਸਭ ਤੋਂ ਵੱਧ ਕਾਲਜਾਂ ਨੂੰ ਆਪਦੇ ਪੰਜਾਬ ਨੂੰ ਬਰਬਾਦ ਕਰਨਾ ਇਹ ਕੰਮ ਹੈ।
ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਚੈਨ ਫਿਰ ਹੁਣ ਤੂੰ ਵੀ, ਹੁਣ ਤੇਰੇ ਤੇ ਪਰਚੇ ਹੋਏ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਵੀ ਮੈਂ ਤਾਂ ਕਰਵਾਉਂਗਾ, ਮੈਂ ਤਾਂ ਜਾਊਂ, ਮੈਂ ਤਾਂ ਕਰਵਾਉਂਗਾ ਉਹ ਪਰਚੇ ਪੁਰਚੇ ਮੇਰੇ ਵਾਲਾ।
ਤੂੰ ਕਰਵਾ ਲਾ ਪਰਚਾ ਇੱਕ, ਤੂੰ ਕਰਵਾ ਲਾ ਇੱਕ ਪਰਚਾ ਹੋਰ ਕਰਵਾ ਲਾ,
ਪਰ ਗੱਲ ਸੁਣ, ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ ਵੀ ਇੱਕ ਵਕੀਲ ਪੰਜ ਹਜ਼ਾਰ ਲੈਂਦਾ, ਤੂੰ ਪੰਜਾਹ ਕਾਹਦਾ ਲੈਂਦਾ?
ਕਰਵਾ ਲਾ, ਕਰਵਾ ਲਾ, ਕਰਵਾ ਲਾ, ਜਿਹੜਾ ਕਰਵਾਉਣਾ ਕਰਵਾ,
ਫਿਰ ਡਾਕਟਰਾਂ ਨੂੰ ਕਹਿ ਦੇ ਵੀ ਇੱਕ ਵੀ ਇੱਕ- ਵੀ ਇੱਕ ਡਾਕਟਰ ਪੰਜਾਹ ਰੁਪਏ ਚ ਦਵਾਈ ਦਿੰਦਾ, ਇੱਕ ਪੰਜ ਹਜ਼ਾਰ ਚ ਦਿੰਦਾ, ਕਿਉਂ ਦਿੰਦਾ ਬਈ?
ਚੰਗਾ ਕਰਵਾ ਲਾ। ਹੂੰ ਯਾਰ ਉਹਨਾਂ ਨੇ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ, ਬੰਦਿਆਂ ਨੇ ਮੂਹਰੋਂ ਗੱਲ ਕਹੀ ਹੈ, ਕਹਿੰਦੇ ਐਂ ਕਰਕੇ ਐਂ ਗੱਲ ਹੈ।
ਸਾਡੇ ਕੋਲ ਲੈਣ ਕੇ ਆਉਣੇ ਫਿਰ ਇਹ। ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ, ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ।
ਯਾਰ ਪੱਖ ਯਾਰ ਉਹਨਾਂ ਨੇ ਵਿੱਚ ਰੱਖਦਾ, ਵੀਡੀਓ ਦੇ ਵਿੱਚ ਰੱਖਦਾ ਉਹਨੇ ਪੱਖ ਉਹਨਾਂ ਨੇ, ਫਿਰ ਕਰਾ ਦਿਓ ਕੰਮ। ਇੱਕ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਬੈਠੋ, ਕਿੱਡੀ ਕੁ ਵੱਡੀ ਗੱਲ ਆ ਪਾਸਪੋਰਟ ਦੀ ਯਾਰ ਵਿਚਾਰੇ।
ਨਾ ਨਾ, ਉਹ ਤੂੰ ਸਾਡਾ, ਮੇਰੀ ਗੱਲ ਸੁਣ, ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ, ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ।
ਉਹ ਯਾਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ।
ਗੱਲ ਸੁਣ ਮੇਰੀ।
ਪਾਸਪੋਰਟ ਦਾ ਕਿੱਡੀ ਕੁ ਵੱਡੀ ਗੱਲ ਆ, ਇੰਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ, ਇੱਕ ਜਵਾਕ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜਾਂਦੇ ਹੋ?
ਅੱਛਾ
ਜੇ ਤੁਸੀਂ ਫਰਜ਼ ਕਰੋ ਫਰਜ਼ ਕਰੋ ਤੁਸੀਂ ਇੰਨਾ ਵਧੀਆ ਉਹਦਾ ਸਾਰਾ ਕੰਮ ਹੈ, ਜੇ ਇੱਕ ਬੰਦੇ ਦਾ ਕੰਮ ਸਹੀ, ਇੱਕ ਇੱਕ ਬੰਦਾ ਸਹੀ ਕੰਮ ਨਹੀਂ ਹੋਇਆ, ਤੁਸੀਂ ਉਹਦਾ ਕੰਮ ਸਹੀ ਕਰ ਦਿਓ।
ਅੱਛਾ, ਜ਼ਿੰਦਗੀ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਉਹ ਤੋਂ ਕੋਈ ਰੁਪਈਆ ਉਹ ਤੋਂ ਕੋਈ ਰੁਪਈਆ ਲਿਆ?
ਉਹ ਯਾਰ ਗੱਲ ਐ ਨਹੀਂ, ਮੇਰੀ ਗੱਲ ਸੁਣ, ਜੇ ਮੇਰੀ ਗੱਲ ਸੁਣ, ਅੱਜ ਤੂੰ ਅੱਜ ਅੱਜ ਤੁਸੀਂ ਕਿੱਥੋਂ ਤੋਂ ਕਿੱਥੇ ਤੱਕ ਪਹੁੰਚ ਗਏ, ਅੱਜ ਤੁਸੀਂ ਕਿੱਥੋਂ ਦੇ, ਜੇ ਇੱਕ ਬੰਦੇ ਦਾ ਜਵਾਕ ਦਾ ਮੇਰੇ ਮੂਹਰੇ ਆ ਕੇ ਮੈਨੂੰ ਮੈਨੂੰ ਪਹਿਲਾਂ ਤਿੰਨ ਵਾਰੀ ਪਹਿਲਾਂ ਮੈਨੂੰ ਅੰਦੋਲਨ ਮੇਰੇ ਪਿੱਛੇ ਪਿੱਛੇ ਪਏ।
ਤੈਂ ਸਾਨੂੰ ਠੱਗ ਕਿਹਾ, ਤੈਂ ਸਾਨੂੰ ਠੱਗ ਕਿਹਾ। ਤੈਂ ਉਹ ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਪੰਦਰਾਂ ਹਜ਼ਾਰ ਬੱਚਿਆਂ ਦੀ ਜ਼ਿੰਦਗੀ ਬਣਾਤੀ, ਪੰਦਰਾਂ ਹਜ਼ਾਰ ਬੱਚਾ ਬਾਹਰ ਭੇਜਤਾ। ਇਹ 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 ਬੰਦੇ ਨੂੰ
ਉਹ ਯਾਰ ਪੰਦਰਾਂ ਹਜ਼ਾਰ ਦੀ ਫਿਰ ਇੱਕ ਦੀ ਤਾਂ ਨਾ ਰੋਲ, ਇੱਕ ਦੀ ਤਾਂ ਨਾ ਰੋਲ।
ਉਹ ਇਹ ਤੋਂ ਅਸੀਂ ਰੁਪਈਆ ਕਿਆ ਲਿਆ ਵਾ, ਆਹ ਤਾਂ ਦਿਖਾ ਦੇ ਸਾਨੂੰ।
ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੀਆਂ ਗੱਲਾਂ ਰੱਖ ਕੇ ਗਿਆ, ਮੈਂ ਬੁਲਾ ਲੂੰਗਾ ਉਹਨੂੰ, ਬੋਲ ਕਿੱਥੇ ਬੁਲਾਵਾਂ?
ਫਿਰ ਤੂੰ ਰੁਪਈਆ ਰੁਪ- ਰੁਪਈਆ ਤਾਂ ਦ- ਤੂੰ ਇਹ ਤੇ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦਿਆ? ਵੀਜ਼ਾ ਲਵਾਏ ਬਸ ਅਸੀਂ ਪੈਸੇ ਨਾ ਲਈਏ, ਨਿਆਣਿਆਂ ਨੂੰ ਜ਼ਹਿਰ ਦੇ ਦਈਏ ਆਪਣੇ ਨੂੰ।
ਕਿਹਨੂੰ ਰਹਿ ਕਿਹਨੂੰ ਯਾਰ ਤੇਰੀ ਉਹ ਬੰਦੇ ਨੇ ਆਪ ਦੇ ਮੇਰੇ ਕੋਲੇ ਗੱਲ ਰੱਖੀ ਯਾਰ
ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ।
ਜੇ ਨਹੀਂ ਗੱਲ ਸਮਝ ਆਉਂਦੀ, ਪ੍ਰੂਫ ਵੀ ਕੋਈ ਹੁੰਦਾ, ਉਹ ਤੋਂ ਪ੍ਰੂਫ ਤਾਂ ਮੰਗਾਉਂਦਾ ਕੋਈ, ਸਾਡਾ ਵੀ ਪੱਖ ਸੁਣਦਾ। ਥਾਣੇ 'ਚ ਫੋਨ ਥਾਣੇ 'ਚ ਤੂੰ ਫੋਨ ਕਰਿਆ, ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਹੈ, ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ, ਉੱਥੇ ਕਾਹਤੇ ਨਹੀਂ ਆਉਂਦੇ ਉਹ?
ਕੁੜੀਆਂ ਦੀ ਨਾ ਵਿੱਚ ਵੀਡੀਓ ਬਣਾਈ ਜਾਓ ਯਾਰ, ਕੁੜੀਆਂ ਨੂੰ ਪਰਾਂ ਭੇਜੋ। ਉਹ ਯਾਰ, ਮੈਂ ਯਾਰ ਸਾਰਾ ਹੀ ਜਾਣਦਾ। ਤੇਰਾ ਨਾਮ ਕੀ ਹੈ, ਦੱਸ ਪਹਿਲਾਂ ਤਾਂ ਮੈਨੂੰ।
ਉਹ ਤੈਨੂੰ ਨਾਂ ਤੋਂ ਕਹਿ ਲੈਣਾ, ਸਕਾਈਵਰਡ ਗੱਲ ਕਰਦਾ ਮੈਂ, ਗੁਰਿੰਦਰ ਗੱਲ ਕਰਦਾ, ਦੱਸ।
ਫਿਰ ਕਈ ਵਾਰ ਗੱਲ ਕਰਦਾ, ਫਿਰ ਕਰਦੇ ਉਹਦਾ ਮਸਲਾ ਹੱਲ ਕਰਦੇ। ਮੇਰੇ ਨਾਲ ਤੇਰੇ ਨਾਲ ਕੀ ਹੈ? ਮੇਰੇ ਕੋਲ ਉਹਦਾ ਠੀਕ ਹੈ।
ਮਸਲੇ ਦਾ ਤੂੰ ਕੌਣ ਹੁੰਦਾ? ਤੂੰ ਤੂੰ ਕਿਹੜੀ ਅਥਾਰਟੀ ਹੈ, ਮੈਨੂੰ ਐਂ ਤਾਂ ਦੱਸ ਦੇ। ਤੂੰ ਜੱਜ ਹੈ, ਵਕੀਲ ਹੈ, ਡੀਐਸਪੀ ਹੈ?
ਤੇ ਤੂੰ ਕੌਣ ਅਥਾਰਟੀ ਹੈ? ਮੈਂ ਅਥਾਰਟੀ ਆ। ਮੇਰੀ ਗੱਲ ਸੁਣ, ਜਿਹੜੀ ਤੂੰ ਅਥਾਰਟੀ ਦੀ ਗੱਲ ਕਰਦਾ, ਹਾਂ ਮੈਂ ਅਥਾਰਟੀ ਹੈਗਾ। ਪਹਿਲਾਂ ਪਹਿਲਾਂ ਮੈਨੂੰ ਆ ਵੀ ਕਹਿੰਦੇ ਸੀ, ਸਰਕਾਰਾਂ ਵੀ ਕਹਿੰਦੀ ਵੀ ਤੂੰ ਕੌਣ ਅਥਾਰਟੀ ਹੈ। ਭਾਨੇ ਬੱਚੇ ਮੇਰੇ ਢਾਈ ਲੱਖ ਦਾ ਇਕੱਠ ਹੋ ਗਿਆ, ਉਹ ਅਥਾਰਟੀ ਹੈ ਭਾਨਾ ਜਿਹੜੀ ਤੂੰ ਅਥਾਰਟੀ ਦੀ ਗੱਲ ਕਰਦਾ।
ਭਾਨੇ ਭਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਤੂੰ ਬਕਵਾਸ ਨਾ ਮਾਰ, ਮੈਂ ਤੈਨੂੰ ਦੱਸਿਆ।
ਯਾਰ ਤੂੰ ਜਿਹੜਾ ਤੂੰ ਮਰਵਾਉਣਾ ਹੈ, ਤੂੰ ਮਰਵਾਉਣਾ ਮਰਵਾ ਦੇ, ਤੂੰ ਮਰਵਾਉਣਾ ਗੋਲੀ ਮਰਵਾ ਦੇ,
ਤੇ ਮੈਂ ਤੂੰ ਤੇਰੀਆਂ ਲੱਤਾਂ ਭਾਰ, ਤੂੰ ਕੋਰਟ ਚ ਆਈ, ਤੇਰੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ।
ਤੂੰ ਗੋਲੀ ਮਰਵਾਉਣੀ ਹੈ। ਤੂੰ ਮੇਰੀ ਗੱਲ ਸੁਣ, ਮੈਂ ਤਾਂ ਕੱਫਣ ਬੰਨ ਕੇ ਚੱਲਦਾ ਬਾਈ, ਤੂੰ ਮਰਵਾਉਣਾ ਮਰਵਾ ਦੇ, ਠੀਕ ਹੈ?
ਕੱਫਣ ਬੰਨ ਕੇ ਚੱਲਦਾ, ਤੇਰੇ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਰੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ।
ਮੇਰੀ ਗੱਲ ਸੁਣ, ਤੂੰ ਮਰਵਾਉਣਾ ਮਰਵਾ ਦੇ। ਮੈਂ ਕਹਿਣਾ ਵੀ ਜੇ ਤੂੰ ਲੱਤਾਂ ਨੇ ਭਾਰਨ ਦਾ ਦੋ ਕੰਮ ਕਰ ਸਕਦਾ, ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਾ ਸਕਦਾ, ਦੋਨੇ ਕੰਮ ਕਰਾ ਲੈ।
ਮੈਂ ਕਾਹਨੂੰ ਮਰਵਾਉਣਾ?
ਫਿਰ ਮਰਵਾ ਦੇ, ਫਿਰ ਪਰਚਾ ਦਰਜ ਕਰਾ ਲੈ, ਹੋਰ ਕੀ ਕਰਦਾ?
ਤੇ
ਗੱਲ ਜੇ ਮਸਲਾ ਹੱਲ ਕਰਨਾ, ਮਰਵਾਉਣਾ ਮਰਵਾ ਦੇ। ਤੂੰ ਤੂੰ ਇਹੀ ਕਹਿਣਾ ਲੱਤਾਂ ਨੇ ਭਾਰ ਨਹੀਂ ਝੱਲਣਾ, ਲੱਤਾਂ ਨੇ ਭਾਰ ਨਾ ਝੱਲਣ ਦਾ ਮਤਲਬ ਤਾਂ ਤੂੰ ਮਰਵਾਉਣਾ ਹੀ ਆ ਮੈਨੂੰ।
ਅੱਛਾ, ਆ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ, ਐ ਝੱਗ ਸਿੱਟਣੀ ਆਉਂਦੀ ਤੈਨੂੰ,
ਹਾਂ, ਯਾਰ ਤੈਨੂੰ ਤੈਨੂੰ ਮਾਰਨੀ ਆਉਂਦੀ ਆ ਯਾਰ, ਤੈਨੂੰ ਤੈਨੂੰ ਕੀ ਜਨਾਨੀਆਂ ਜਨਾਨੀਆਂ ਤੂੰ ਲਾਇਆ
ਤੇ ਤੈਨੂੰ ਝੱਗ ਸਿੱਟਣੀ ਆਉਂਦੀ ਬਸ।
ਯਾਰ? ਚੱਕ ਜੇ ਮਰਵਾਉਣਾ ਮਰਵਾ ਲੈ, ਪਰਚਾ ਦਰਜ ਕਰਾਉਣਾ ਪਰਚਾ ਦਰਜ ਕਰਾਉਣਾ, ਲੱਤਾਂ ਭਾਰ ਚੱਲੂਗਾ ਤੇਰੇ ਆਹੀ ਕੰਮ ਕਰ ਸਕਦਾ ਤੂੰ, ਠੀਕ ਹੈ ਨਾ?
ਤੂੰ ਤਰਕ ਨਾਲ ਗੱਲ ਕਰ, ਤੂੰ ਤਰਕ ਨਾਲ ਗੱਲ ਕਦੇ ਨਹੀਂ ਕਰਦਾ? ਤਰਕ ਨਾਲ ਗੱਲ ਕਰ। ਉਹ ਤੂੰ ਤਰਕ ਨਾਲ ਗੱਲ ਕਰ, ਤਰਕ ਨਾਲ।
ਤੂੰ ਤਰਕ ਨਾਲ ਹੀ ਗੱਲ ਕਰਨਾ ਯਾਰ, ਮੈਂ ਕਿਹੜਾ ਇੱਕ ਬੰਦਾ ਜਵਾਕ ਦਾ ਕੰਮ ਕਰਦੇ, ਮੇਰੇ ਨਾਲ ਤੇਰਾ ਕੀ ਰੌਲਾ ਹੈ? ਤੂੰ ਤਾਂ ਕਰਦੇ ਕੰਮ
ਫੇਰ ਤੂੰ ਕੋਰਟ ਦੇ ਬਾਹਰ ਬੈਠਿਆ ਕਰ, ਤੂੰ ਉੱਥੇ ਲੋਕ ਪੰਜ ਪੰਜ ਸਾਲਾਂ ਦੇ ਉੱਥੇ ਉਹ ਕਰਦੇ ਸਾਰਿਆਂ ਦੇ।
ਯਾਰ। ਮੈਨੂੰ ਨਹੀਂ ਕੋਰਟ ਕਾਰਡ ਮੂਡ ਦੇ ਬਾਹਰ ਬਾਹਰ ਬੈਠਣ ਦੀ ਲੋੜ, ਤੂੰ ਕਿਹੜਾ ਕਰਨਾ?
ਥਾਣੇ ਦੇ ਥਾਣੇ ਕੋਲ ਬੈਠੇਗਾ ਉੱਥੇ ਮੇਜ਼ ਲਾ ਕੇ ਆਪਣਾ।
ਹਾਂ, ਬਹਿ ਜਾ ਕਰਾਂ, ਕੋਈ ਨਾ, ਉਹ ਵੀ ਟਾਈਮ ਆ ਜਾਊਗਾ।
ਆ ਜੂਗਾ ਟਾਈਮ ਤੇਰਾ।
ਹਾਂ, ਆ ਜਾਊਗਾ, ਉਹ ਵੀ ਟਾਈਮ ਆ ਜਾਊਗਾ।
ਹਾਂ ਹਾਂ, ਆ ਜਾ, ਆਇਆ ਪਿਆ ਬਸ।
ਆਹੋ, ਕੋਈ ਨਾ ਕੋਈ ਨਾ, ਤੂੰ ਮਰਵਾਉਣਾ ਹੈ, ਆ ਨੂੰ ਆ ਆ ਦੇਖ ਲੈ ਸਾਹਮਣੇ ਕਹਿੰਦਾ ਇਹ ਬੰਦਾ ਲੱਤਾਂ ਦੇ ਭਾਰ ਮਰਵਾ ਮਰਵਾ ਲੈ।
ਉਹ ਤੇਰੇ ਬਾਰੇ ਉਹ ਤੇਰੇ ਤੇਰੇ ਉਹ ਤੇਰੇ ਵਰਗੇ, ਉਹ ਮੇਰੀ ਗੱਲ ਸੁਣ ਓਏ, ਉਹ ਗੱਲ ਸੁਣ ਓਏ,
ਓਏ ਤੂੰ ਅਮੀਰ ਬੰਦਾ ਯਾਰ, ਮੇਰੀ ਗੱਲ ਸੁਣ, ਮੈਂ ਤਾਂ ਸਾਫ਼ ਗੱਲ ਕਹਿਣਾ, ਮੈਂ ਤਾਂ ਨੰਗ ਬੰਦਾ, ਠੀਕ ਹੈ? ਮੇਰੇ ਕੋਲ ਤਿੰਨ ਚਾਰ ਕਿੱਲਾਂ ਦਾ ਮਾਲਕ ਹੈ। ਤੁਸੀਂ ਅਮੀਰ ਬੰਦੇ ਹੋ, ਤੁਸੀਂ ਤੁਸੀਂ ਪੰਦਰਾਂ ਸੌ ਕਰੋੜ ਰੁਪਏ ਦੀ ਕੰਪਨੀ ਦੇ ਮਾਲਕ ਹੋ, ਤੁਹਾਡਾ ਸਕਾਈ ਵਰਲਡ ਬਹੁਤ ਅਮੀਰ ਹੈ, ਤੂੰ ਬਹੁਤ ਅਮੀਰ ਹੈ, ਤੇਰੇ ਕੋਲੇ ਗੈਂਗਸਟਰਾਂ ਨਾਲ ਅਮੀਰਾਂ ਨਾਲ ਤੇਰੇ ਬਹੁਤ ਲਿੰਕ ਨੇ, ਕਰੋੜਾਂ ਰੁਪਏ ਤੇਰੀ ਕੰਮ ਕਰਵਾ ਸਕਦਾ, ਕਰਵਾ ਦੇ ਭਰਾਵਾ, ਹੋਰਾਂ ਦੇ ਵੀ ਕਰਵਾਉਣੇ ਤੇ।
ਹੈਗੇ ਆ ਉਹ ਪੰਦਰਾਂ ਸੌ ਕਰੋੜ ਨਹੀਂ, ਉਹ ਥੋੜਾ ਕਹਿ ਗਿਆ ਤੂੰ, ਥੋੜਾ ਕਹਿ ਗਿਆ, ਥੋੜਾ ਥੋੜਾ ਕਹਿ ਗਿਆ ਤੂੰ ਤਾਂ। ਉਹ ਪੰਦਰਾਂ ਸੌ ਕਰੋੜ ਨਹੀਂ, ਘੱਟ ਕਹਿ ਗਿਆ ਤੂੰ ਮਾਮਾ, ਸਾਡੀ ਬੇਇੱਜ਼ਤੀ ਕਰੀ ਜਾਂਦਾ, ਪੰਦਰਾਂ ਸੌ ਕਰੋੜ ਕਹਿ ਕੇ ਘੱਟ ਕਰੀ ਜਾਂਦਾ।
ਆਹੋ, ਪੰਦਰਾਂ ਸੌ, ਮੈਂ ਕਹਿੰਦਾ ਤੂੰ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਮਾਲਕ ਹੋਵੇਗਾ ਯਾਰ।
ਹੋਰ ਹੋਰ ਥੋੜਾ ਜਿਹਾ ਹੋਰ ਵੱਧ ਕਹਿ।
ਮੈਂ ਤਾਂ ਮੈਂ ਤਾਂ ਆਪ ਕਹਿਣਾ, ਮੈਂ ਤਾਂ ਵੀ ਮੈਂ ਤਾਂ ਸਾਫ਼ ਗੱਲ ਕਹਿਣਾ, ਮੈਂ ਤਾਂ ਨੰਗ ਆ ਜਮਾ ਟੌਪ ਦਾ।
ਮੈਨੂੰ ਐਂ ਦੱਸ, ਅਸੀਂ ਠੱਗੀਆਂ ਮਾਰੀਆਂ, ਕਿਸੇ ਨੂੰ ਠੱਗ ਲਿਆ?
ਯਾਰ ਠੱਗੀਆਂ ਮਾਰੋ, ਜਵਾਕ ਕਹੀ ਜਾਂਦਾ ਮੂਹਰੋਂ, ਪਰਿਵਾਰ ਕਹੀ ਜਾਂਦਾ ਮੂਹਰੋਂ।
ਉਹ ਕਿਸੇ ਦੇ ਕਹਿਣ ਨਾਲ ਹੋਇਆ ਤਾਂ ਐਂ ਤਾਂ ਮੈਂ ਕਹਿ ਦਿੰਦਾ ਵੀ ਤੈਂ ਮੇਰੇ ਨਾਲ ਠੱਗੀ ਮਾਰ ਲਈ, ਫਿਰ ਸੱਚ ਹੋ ਗਿਆ।
ਤਾਂ ਮੈਂ ਦੱਸ, ਮੇਰਾ ਸਬੂਤ ਕਰੋ, ਮੈਂ ਤਾਂ ਤੇਰੇ ਸਬੂਤ ਤੇਰੇ ਸਾਹਮਣੇ ਲੈ ਕੇ ਆਇਆ।
ਉਹਨਾਂ ਨੂੰ ਕਹਿ ਸਬੂਤ ਦੇ, ਸਬੂਤ ਕਿੱਥੇ ਉਹਨਾਂ ਕੋਲ? ਸਬੂਤ ਤਾਂ ਦਿਖਾ ਦੇ।
ਯਾਰ ਸਬੂਤ ਤੇਰੇ ਸਾਹਮਣੇ ਰੱਖੀ ਜਾਂਦੇ ਉਹ ਸਬੂਤ
ਉਹ ਰੱਖੀ ਜਾਂਦੇ ਅਨਪੜ੍ਹਾ, ਪੜ੍ਹ ਤਾਂ ਲੈ, ਉਹਦੇ ਪਰ ਲਿਖਿਆ ਵਾ ਕਿਆ ਏ।
ਕੀ ਲਿਖਿਆ ਪਿਆ? ਤਾਂ ਸਾਰੀ ਲਾਈਫ ਤਾਂ ਆਪਣਾ ਸਕਾਈ ਬਾਰਡ ਦਾ ਕਹਿੰਦਾ ਕਿ ਹੁਣ ਨਹੀਂ ਹਟਦਾ, ਮੈਨੂੰ ਧਮਕੀਆਂ ਦਿੰਦਾ। ਲਾ ਇਹਨੂੰ ਫੜਾ, ਚੱਲ ਕਰ ਲੈ ਸਕਾਈ ਬਾਰਡ ਆਏ ਚੱਕ ਜੋ ਕਰਨਾ ਕਰ ਲੂੰਗਾ, ਜਾ ਉਹ।
ਲੈ ਕਰ ਲੈ, ਕਰ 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 ਤੂੰ ਜੋ ਕਰਨਾ।
ਹਾਂ ਬੋਲ, ਹੁਣ ਬੋਲ, ਲਾ ਲੈ ਹੁਣ ਬੋਲ, ਬੋਲ ਕੀ ਕਹਿਣਾ?
ਤੂੰ ਸਾਡੇ ਖਿਲਾਫ ਅੱਜ ਵੀ ਤੂੰ ਸਾਡੇ ਖਿਲਾਫ ਵੀਡੀਓ ਪਾਈ, ਗੱਲ ਸੁਣ,
ਲੱਤਾਂ ਭਾਰ ਨਹੀਂ ਚੱਲਦੀਆਂ। ਤੂੰ ਮੇਰੀ ਗੱਲ ਸੁਣ, ਤੂੰ ਕਹਿੰਦਾ ਲੱਤਾਂ ਭਾਰ ਜਾਂਦੇ, ਬੋਲ ਤੂੰ ਕੀ ਕਰਵਾਉਣਾ ਹੁਣ ਦੱਸ, ਬੋਲ ਕੀ ਕਰਨਾ?
ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ।
ਜਾਂ ਵਗ ਜਾ ਕੋਰਟ 'ਚ, ਤੂੰ ਮਰਵਾਉਣਾ ਵੀ, ਤੂੰ ਕਹਿੰਦਾ ਲੱਤਾਂ ਭਾਰ ਨਹੀਂ ਜਾਂਦੇ। ਇੱਕ ਤੂੰ ਉਹ ਵੀ ਕਹਿੰਦਾ ਸੀ, ਉਹ ਵੀ ਕਹਿੰਦਾ ਸੀ ਨਾ ਵੀ ਲੱਤਾਂ ਭਾਰ ਨਹੀਂ ਚੱਲਦੀਆਂ ਤੇਰੀਆਂ।
ਆਓ ਫਿਰ ਤੇਰੇ ਵਰਗੀ ਨੇ ਕੋਰਟ 'ਚ ਚੱਲਦੀਆਂ ਨਹੀਂ ਹੁੰਦੀਆਂ, ਫਿਰ ਫਿਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ।
ਨਹੀਂ ਕੋਰਟ ਵਾਲੇ ਲੱਤਾਂ ਤੋੜਨਗੇ ਕੀ? ਕੋਰਟ ਵਾਲੇ ਲੱਤਾਂ। ਜੇਲ੍ਹ ਤਾਂ ਮੈਂ ਜੇਲ੍ਹ ਤਾਂ ਮੈਂ ਦੋ ਵਾਰੀ ਕੱਟਿਆ ਆ, ਇਹ ਤੋਂ ਪਹਿਲਾਂ ਕੱਟਿਆ ਆ।
ਉਹ ਤਾਂ ਜ਼ਿੰਦਗੀ ਤੈਂ ਜ਼ਿੰਦਗੀ ਜੇਲ੍ਹ 'ਚ ਹੀ ਕੱਟਣੀ ਐ।
ਹੁਣ ਤੂੰ ਮੈਨੂੰ ਦੱਸ ਕੋਰਟ। ਹਾਂ ਮੈਂ ਕਿਹਾ ਹੋਰ ਕਟਾ ਲਾ ਯਾਰ, ਤੂੰ
ਕਟਾਊਂਗਾ,
ਕਟਾ ਲਾ, ਕੋਈ ਨਾ, ਜਿੰਨਾ ਤੂੰ ਕਟਾ ਲਈ, ਕੋਈ ਨਾ
ਆਓ ਕਟਾਊਂਗਾ ਮੈਂ ਤਾਂ।
ਕੋਈ ਨਾ ਕਟਾ ਲਈ ਜਾ।
ਹਾਂ,
ਹਾਂ ਐਵੇਂ ਮਰੀ ਜਾਂਦਾ, ਬੰਦਿਆਂ ਵਾਲੀ ਗੱਲ ਕਰਨੀ ਤੂੰ, ਬੰਦਿਆਂ ਵਾਲੇ ਬੰਦਿਆਂ ਵਾਂਗੂ ਗੱਲ ਕਰ, ਜੇ ਬੰਦਿਆਂ ਵਾਂਗੂ ਕਰਨੀ ਹੈ।
ਤੈਨੂੰ ਬੰਦਿਆਂ ਵਾਂਗੂ ਹੀ ਕਰ ਰਿਹਾ।
ਤੂੰ ਨਾ ਲੱਤਾਂ ਭਾਰ ਨਹੀਂ ਚੱਲਣੀਆਂ। ਹਾਂ
ਤੈਨੂੰ ਕਿਆ ਪੁੱਛ ਰਿਹਾ ਮੈਂ? ਤੇਰੇ ਕੋਲ ਕੋਈ ਪ੍ਰੂਫ ਹੈਗਾ? ਤੂੰ ਠੱਗ ਠੱਗ ਕਰੀ ਜਾਂਦਾ, ਤੇਰੇ ਕੋਲ ਕਿਆ ਪ੍ਰੂਫ ਹੈ?
ਉਹ ਯਾਰ ਤੇਰੇ ਸਾਹਮਣੇ ਪ੍ਰੂਫ ਰੱਖਿਆ ਉਹ ਬੰਦੇ ਨੇ। ਮੈਂ ਬੋਲ ਹੁਣ ਬੁਲਾ ਲੂੰਗਾ ਉਹਨਾਂ ਨੂੰ, ਬੁਲਾਓ ਕੱਲ ਨੂੰ, ਬੋਲ ਕੱਲ ਨੂੰ ਬੁਲਾਉਣਾ, ਬੋਲ ਬੰਦਿਆਂ ਨੂੰ, ਬੋਲ ਕਾ ਕਿੱਥੇ ਆਉਣਾ।
ਕੱਲ ਨੂੰ ਥਾਣੇ ਥਾਣੇ 'ਚ ਲੈ ਕੇ ਆ ਜਾ, ਬੋਲ ਕਿਹੜੇ 'ਚ ਆਉਣਾ?
ਮੈਂ ਕਿਹਾ ਮੈਂ ਤਾਂ ਜਿਹੜੇ ਮਰਜ਼ੀ ਥਾਣੇ ਤੋਂ ਇੱਥੇ ਆ, ਇੱਧਰ ਮੇਰੇ ਆ, ਜਿੱਥੇ ਕਿੱਥੇ ਆਉਣਾ।
ਤੇਰੇ ਕਾਹਦੇ ਤੂੰ ਕੋਈ ਅਥਾਰਟੀ ਆ? ਅਸੀਂ ਤੇਰੇ ਕੋਲ ਕਿਆ ਕਰਨ ਆਉਣਾ?
ਤੂੰ ਕੋਈ ਅਥਾਰਟੀ ਆ? ਮੈਂ ਕਹਿੰਦਾ ਯਾਰ ਠੱਗੀ ਮਾਰੀ ਆ, ਉਹ ਬੰਦਾ ਕਹਿੰਦਾ ਵੀ ਮੈਂ ਤਾਂ ਵੀ ਮ- ਮੇਰੇ ਮੋਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ।
ਫਿਰ ਸਰਕਾਰ ਕੋਲ ਜਾਓ ਨਾ, ਅਥਾਰਟੀ ਕੋਲ ਜਾਓ ਕਿਸੇ ਕੋਲ।
ਜਾਂ ਸਰਕਾਰਾਂ ਦਾ ਸਰਕਾਰਾਂ ਦਾ ਸਾਰੀਆਂ ਮਿਲੀਆਂ ਹੋਈਆਂ ਨਹੀਂ ਆ। ਜੇ ਸਰਕਾਰਾਂ ਨੇ ਕੰਮ ਕੀਤਾ ਉਹਨਾਂ ਦਾ ਮੈਨੂੰ ਤਾਂ ਕੰਮ ਕਰਨਾ ਪੈਂਦਾ ਏ।
ਅੱਛਾ, ਤੂੰ ਇਕੱਲਾ ਹੀ ਸੱਚਾ ਹੈ ਬਸ।
ਓਏ ਤੂੰ ਸੱਚੇ ਵਾਲੀ ਗੱਲ ਨਹੀਂ, ਮੇਰੀ ਗੱਲ ਕੱਲੇ ਦੀ ਗੱਲ ਕਰਦਾ ਤੂੰ, ਮੇਰੀ ਗੱਲ ਸੁਣ, ਕੱਲੇ ਦੀ ਗੱਲ ਕਰਦਾ ਆ। ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰ ਵੀ ਕਹਿੰਦੇ ਸੀਗੇ, ਇਹੋ ਜਿਹੇ ਬੰਦੇ ਤੇਰੇ ਵਰਗੇ ਲੀਡਰ ਵੀ ਕਹਿੰਦੇ ਸੀਗੇ ਵੀ ਤੂੰ ਕੱਲਾ ਸੱਚਾ।
ਅੱਛਾ
ਜਦੋਂ ਇੱਥੇ ਪਤਾ ਲੱਗ ਗਿਆ ਨਾ ਸੜਕਾਂ ਜਾਵੋਗੇ, ਉਦੋਂ ਪਤਾ ਲੱਗਿਆ ਸੀ।
ਲੈ ਹੁਣ ਕਰ ਲੈ ਸੜਕਾਂ ਜਾਮ, ਤੂੰ ਰੋਜ਼ ਕਰ ਲੈ ਕਰ।
ਆਹੋ ਲੈ ਲੈ ਲਈ ਲੈ ਲੈ ਕੇ ਤੇਰੇ ਬੰਦੇ ਵਰਗੇ ਪਿੱਛੇ ਪੰਜਾਹ ਬੰਦੇ ਨਹੀਂ ਇਕੱਠੇ ਹੁੰਦੇ ਇੱਥੇ।
ਚੱਲ ਉਹ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ।
ਆ ਆ ਬੇਟਾ ਕੁਲਦੀਪ ਸਰਪੰਚ ਬੁਲਾ, ਆ ਕੁਲਦੀਪ ਸਰਪੰਚ ਨੂੰ ਬੁਲਾ। ਜਿਹੜਾ ਪਾਸਪੋਰਟ ਤਾਂ ਰੱਖਿਆ ਸੀਗਾ, ਪਾਸਪੋਰਟ ਤੁਹਾਡਾ ਤੇਰੇ ਸਕਾਈ ਵਰਲਡ ਤੋਂ ਮੈਂ ਵਾਪਸ ਕਰਵਾਇਆ।
ਤੂੰ
ਆ ਕੁਲਦੀਪ ਸਰਪੰਚ ਉਰੇ ਆ।
ਤੂੰ ਜਿੰਨੇ ਜਿੰਨੇ
ਆ ਸਕਾਈ ਵਰਲਡ ਤੋਂ ਮੁੰਡਾ ਜਿਹੜਾ ਪਾਸਪੋਰਟ ਸੀ ਤੇਰਾ, ਕਿਵੇਂ ਮੈਂ ਫੋਨ ਤੇ ਵਾਪਸ ਕਰਾਂ ਕੁੜੀ ਨੂੰ ਦੱਸ।
ਉਹ ਹੁਣ ਤਾਂ ਹੁਣ ਤਾਂ ਤੂੰ ਜੋ ਮਰਜ਼ੀ ਬਕਵਾਸ ਮਾਰੀ ਹੈ।
ਕਿੱਥੋਂ ਕਿੱਥੋਂ ਆਇਆ ਸੀਗਾ?
ਤੇਰੇ ਤੇਰੇ ਕੋਲ ਕਿਆ ਪ੍ਰੂਫ ਹੈ? ਮੈਂ ਮੈਂ ਤੈਨੂੰ ਪ੍ਰੂਫ ਦੰਨਾ, ਮੈਂ ਪ੍ਰੂਫ ਪਾਉਣਾ, ਮੈਂ ਪਾਉਣਾ ਪ੍ਰੂਫ।
ਸਕਾਈ ਵਰਲਡ ਸੀ ਨਾ ਸਰਪੰਚਾਂ ਦੱਸ। ਇੱਕ ਮਿੰਟ ਖੜ ਜਾ, ਇੱਕ ਮਿੰਟ। ਉਹਦਾ ਤੇਰਾ ਨਾਮ ਕੀ, ਕਿੱਥੋਂ ਕਿੱਥੋਂ ਦੀ ਉਹ, ਕਿੱਥੋਂ ਦਾ ਕਿੱਥੋਂ ਦਾ ਦਫ਼ਤਰ ਸੀ ਇਹਨਾਂ ਦਾ? ਮੋਹਾਲੀ ਵਾਲਾ ਦਫ਼ਤਰ ਸੀ ਨਾ। ਉਹ ਕੁੜੀ ਨੇ ਪਾਸਪੋਰਟ ਕਿਹਦੇ ਕਹਿਣ ਤੇ ਵਾਪਸ ਕਰਾਇਆ ਜੀ? ਤੇਰੇ ਕਹਿਣ ਤੇ। ਗਮਾ ਪਹਿਲਾਂ ਗ- ਮੋੜ ਨਹੀਂ ਸੀ ਰਹੀ ਪਾਸਪੋਰਟ। ਹਾਂ ਪਾਸਪੋਰਟ ਨਹੀਂ ਸੀ ਮੋੜ ਰਹੀ।
ਨਹੀਂ ਨਹੀਂ,
ਪਹਿਲਾਂ ਕਹਿੰਦੇ ਗੁੰਮ ਗਿਆ ਮੇਰੇ, ਜਦੋਂ ਮੈਂ ਫੋਨ ਲਾਇਆ ਦੂਜੇ ਦਿਨ ਕਹਿੰਦੇ ਆ ਪਿਆ ਬਾਈ ਪਾਸਪੋਰਟ।
ਮੈਨੂੰ ਐਂ ਦੱਸ ਫੇ।
ਤੁਹਾਡੇ ਆਪਦੇ ਮੁਲਾਜ਼ਮ ਤੁਹਾਡੇ ਘਪਲਾ ਕਰਿਆ, ਤੁਹਾਨੂੰ ਵਿੱਚ ਨਹੀਂ ਪਤਾ ਹੈਗਾ।
ਅੱਛਾ ਘਪਲਾ ਕਰੀ ਜਾਂਦੇ, ਮੇਰੀ ਗੱਲ ਸੁਣ, ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ, ਸਾਤੋਂ ਵੀਜ਼ਾ ਲਵਾ ਲਿਆ, ਦੂਏ ਦੂਏ ਦਿਨ ਦੂਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦਿਓ।
ਹਾਂ ਜੇ ਯਾਰ ਮੇਰੀ ਗੱਲ ਸੁਣ ਲੈ ਇੱਕ ਮਿੰਟ, ਸਕਾਈ ਵਰਲਡ ਦਾ ਗੱਲ ਸੁਣ ਲੈ ਧਿਆਨ ਨਾਲ। ਜਿਹੜੇ ਰਸਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ, ਪਿਆਰ ਨਾਲ ਗੱਲ ਕਰ ਲਈ। ਕੋਰਟ ਕਚਹਿਰੀ ਵਾਲੇ ਗੱਲ ਕਰਨੀ, ਕੋਰਟ ਕਚਹਿਰੀ ਵਾਲੇ ਗੱਲ ਕਰ ਲਈ।
ਤੈਂ ਭਾਨਿਆ, ਤੈਂ ਸ਼ੁਰੂਆਤ ਕਰੀ ਐ, ਸ਼ੁਰੂਆਤ ਕਰੀ ਐ, ਇਹਦਾ ਐਂਡ ਅਸੀਂ ਕਰਾਂਗੇ।
ਜਿਹੜੇ ਮਤਲਬ ਜਿਹੜੇ ਲੋਕ
ਸ਼ੁਰੂਆਤ ਤੈਂ ਕਰੀ, ਐਂਡ ਅਸੀਂ ਕਰਾਂਗੇ।
ਕਰ ਲੈ, ਕਰ ਲੈ ਐਂਡ, ਕਰ ਲੈ ਐਂਡ, ਕਰ ਲੈ ਜਿਹੜਾ ਕਰਨਾ ਤੂੰ ਕਰ ਲਈ ਐਂਡ।
ਬਸ ਠੀਕ ਹੈ, ਓਕੇ।
ਕਰ ਲੈ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਭਾਨਾ ਸਿੱਧੂ ਖਿਲਾਫ ਕਈ ਟਰੈਵਲ ਏਜੰਟਾਂ ਵੱਲੋਂ ਪਰਚੇ ਦਰਜ ਕਰਵਾਏ ਗਏ ਸੀ। ਭਾਨਾ ਸਿੱਧੂ ਦਾ ਇਲਜ਼ਾਮ ਹੈ ਕਿ ਪੰਜਾਬ ਦੇ ਟਰੈਵਲ ਏਜੰਟ ਬਾਹਰ ਭੇਜਣ ਦੇ ਨਾਮ ਹੇਠ ਵਿਦਿਆਰਥੀ ਅਤੇ ਬੱਚਿਆਂ ਨੂੰ ਠੱਗ ਰਹੇ ਨੇ, ਜਦਕਿ ਟਰੈਵਲ ਏਜੰਟ ਭਾਨਾ ਸਿੱਧੂ ਦੇ ਇਲਜ਼ਾਮਾਂ ਤੋਂ ਖਫਾ ਨੇ। ਇੰਨਾ ਹੀ ਨਹੀਂ, ਭਾਨਾ ਸਿੱਧੂ ਕਈ ਵਾਰ ਟਰੈਵਲ ਏਜੰਟਾਂ ਦੇ ਦਫ਼ਤਰਾਂ ਬਾਹਰ ਧਰਨੇ ਤੱਕ ਲਾ ਚੁੱਕੇ ਨੇ, ਜਿਸ ਕਾਰਨ ਉਹਨਾਂ ਨੂੰ ਪਿਛਲੇ ਦਿਨੀ ਜੇਲ੍ਹ 'ਚ ਵੀ ਰਹਿਣਾ ਪਿਆ ਸੀ ਅਤੇ ਹੁਣ ਇੱਕ ਵਾਰ ਫਿਰ ਤੋਂ ਮਾਮਲਾ ਵਿਗੜਦਾ ਨਜ਼ਰ ਆ ਰਿਹਾ ਹੈ। Bureau report, Central Punjab T V.